ਤੁਸੀਂ ਦੇਖ ਰਹੇ ਹੋ ਪੰਜ pani news channel ਤੇ ਵਿਸ਼ਵ ਪੰਜਾਬੀ ਟੀਵੀ। ਅੱਜ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ, ਚਾਰ ਪੰਜ ਮਹੀਨੇ ਹੋ ਗਏ, ਚਾਰ ਕੁ ਮਹੀਨੇ ਉਹਨਾਂ ਨੂੰ ਬਣੀਆਂ ਨੂੰ, ਤੇ ਉਹਨਾਂ ਨੇ ਕੀ ਵਿਕਾਸ ਦੇ ਕੰਮ ਕੀਤੇ ਹੈ, ਕਿੰਨੇ ਕੁ ਲੋਕ ਉਹਨਾਂ ਤੋਂ ਖੁਸ਼ ਹੈ, ਇਹ ਆਪਾਂ ਸਰਪੰਚਾਂ ਨਾਲ ਤੇ ਪੰਚਾਇਤ ਦੇ ਮੈਂਬਰਾਂ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਤੇ ਪਿੰਡਾਂ ਦੇ ਵਿੱਚੋਂ ਵੀ ਆਪਾਂ ਪੁੱਛਦੇ ਰਹਿੰਦੇ ਹਾਂ ਕਿ ਪਿੰਡ ਕਿੰਨੇ ਕੁ ਖੁਸ਼ ਹੈ ਤੇ ਪਿੰਡ ਦੇ ਜਿਹੜੇ ਵਾਸੀ ਹੈ ਉਹ ਪੰਚਾਇਤ ਨੂੰ ਕਿਵੇਂ ਵੇਖਦੇ ਹੈ, ਕਿਉਂਕਿ ਸਮਾਂ ਬੜਾ ਥੋੜਾ ਹੋਇਆ ਹੈ ਬਣਿਆ ਨੂੰ ਤੇ ਫਿਰ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਵੇਖਿਆ ਕਿ ਉਹ ਸਰਪੰਚਾਂ ਨੇ ਬੜੇ ਕੰਮ ਕਰਤੇ ਥੋੜੇ ਸਮੇਂ ਦੇ ਵਿੱਚ ਹੀ, ਜਿਹੜੇ ਕੰਮ ਅੜੇ ਪਏ ਸੀ ਤੇ ਉਹ ਕੰਮ ਉਹ ਸਰਪੰਚਾਂ ਨੇ ਤੇ ਪੰਚਾਇਤ ਮੈਂਬਰਾਂ ਨੇ ਉਹ ਕੰਮ ਕਰਤੇ ਹੈ। ਤੇ ਪਿੰਡਾਂ ਦੇ ਵਿੱਚ ਲੋਕ ਜਿਨ੍ਹਾਂ ਨੇ ਬਣਾਇਆ ਜਾਂ ਜਿਨ੍ਹਾਂ ਨੇ ਇਹਨਾਂ ਨੂੰ ਨਹੀਂ ਬਣਾਇਆ, ਉਹ ਵੀ ਅੱਜ ਇਹਨਾਂ ਤੋਂ ਖੁਸ਼ ਹੈ ਕਿ ਸਾਡੀ ਜਿਹੜੀ ਪੰਚਾਇਤ ਬਹੁਤ ਵਧੀਆ ਬਣੀ ਹੈ, ਕਿਉਂਕਿ ਇੱਥੋਂ ਪਿੰਡ ਰੱਤਾ ਟਿੱਬਾ ਜਿਹੜਾ ਲੰਬੀ ਹਲਕੇ ਦਾ ਪਿੰਡ ਹੈ, ਤੇ ਇੱਥੋਂ ਵੀ ਅਸੀਂ ਪਿੰਡ ਦੇ ਵਿੱਚੋਂ ਜਾ ਕੇ ਪਤਾ ਕੀਤਾ ਹੈ ਤੇ ਪਿੰਡ ਵਾਲੇ ਲੋਕ ਜਿਹੜੇ ਸਾਰੇ ਕਹਿੰਦੇ ਆ ਵੀ ਜਿਹੜੇ ਸਰਪੰਚ ਸਾਹਿਬ ਬਣੇ ਆ, ਪੰਚਾਇਤ ਬਣੀ ਹੈ ਤੇ ਬੜੇ ਹੀ ਵਧੀਆ ਸਰਪੰਚ ਬਣੇ ਆ। ਕਾਕਾ, ਜਿਹੜੀ ਤੁਹਾਡੀ ਨਵੀਂ ਪੰਚਾਇਤ ਬਣੀ ਆ, ਸੋਨੂੰ ਸਰਪੰਚ ਬਣਿਆ ਹੈ, ਤੇ ਕਿਵੇਂ ਬਹੁਤ ਚੰਗੇ ਇਹ ਕੰਮ ਕਰ ਰਿਹਾ ਕਿ ਨਹੀਂ ਕੋਈ ਖਾਸ ਕੰਮ ਕਰ ਰਿਹਾ?
ਹਾਂਜੀ। ਨਹੀਂ, ਬਹੁਤ ਚੰਗੇ ਆ ਜੀ, ਜਿੰਨੇ ਤਾਈਂ ਕੀਤਾ ਕੰਮ ਬਹੁਤ ਵਧੀਆ, ਪ੍ਰੇਰਨਾ ਕੀਤੀ ਕੰਮ ਕਰਨ ਦੀ, ਬਹੁਤ ਵਧੀਆ ਸਟੈਪ ਚੁੱਕਿਆ ਵੀ ਮਤਲਬ ਵੀ ਪਹਿਲੀ ਪੰਚਾਇਤ ਮਤਲਬ ਸਾਡੇ ਨਵੀਂ ਜੋ ਬਣੀ ਆ, ਪਹਿਲੇ ਅਜੇ ਦੋ ਤਿੰਨ ਮਹੀਨੇ ਹੋਏ ਬਣੀ ਨੂੰ, ਬਹੁਤ ਵਧੀਆ ਕੰਮ ਕਰੀ ਜਾਂਦੇ ਜੀ।
ਹੂੰ ਹੂੰ ਬਹੁਤ ਕਰੀ ਜਾਂਦੇ ਆ।
ਹਾਂਜੀ, ਬਹੁਤ ਜਿੰਨਾ ਵੀ ਕਰਨ ਦੇ ਅਜੇ ਬਹੁਤ ਵਧੀਆ ਵਾ ਜੀ।
ਤੇ ਹਰੇਕ ਗਰੀਬ ਅਮੀਰ ਦੀ ਗੱਲ ਸੁਣਦੇ ਆ,
ਹਾਂਜੀ, ਚੰਗੀ ਤਰ੍ਹਾਂ ਸੁਣਦੇ ਜੀ ਪੂਰੀ।
ਜਦੋਂ ਮਰਜ਼ੀ ਜਾ ਵੜੋ ਪੂਰੀ ਗੱਲ ਸੁਣਦੇ ਆ।
ਜਦੋਂ ਮਰਜ਼ੀ ਭਾਵੇਂ ਅੱਧੀ ਰਾਤ ਆਵਾਜ਼ ਮਾਰ ਗਏ ਜੀ, ਫੋਨ ਵੀ ਚੱਕਦੇ ਆਉਂਦੇ ਵੀ ਆ, ਮੌਕਾ ਵੀ ਦੇਖਦੇ ਜੀ।
ਅੱਜ ਜਿਹੜਾ ਤੁਸੀਂ ਗਰਾਊਂਡ 'ਚ ਬੈਠੇ ਹੋ ਇਸ ਟਾਈਮ ਤੇ, ਇਹ ਵੀ ਇਹਨਾਂ
ਅੱਛਾ,
ਆ ਵੀ ਹਾਂਜੀ, ਇੰਜਾ ਨੇ ਜੀ ਸਾਰਾ ਮਤਲਬ ਇਹਨਾਂ ਕੰਪਿਊਟਰ ਕਰਾਇਆ ਲਾਇਆ, ਘਾਹ ਲਾਇਆ ਜੀ, ਮਤਲਬ ਸਾਰਾ ਲਾਈਟਾਂ ਵੀ ਬਸ ਲੱਗਣ ਵਾਲੀਆਂ ਜੀ, ਆ ਵੀ ਪੰਚਾਇਤ ਲਵਾਉਣ ਲੱਗੀ ਲਾਈਟਾਂ ਮਤਲਬ ਆਪਣੀਆਂ, ਤਾਂ ਕਰਕੇ ਬਹੁਤ ਮਦਦ ਕਰਦੇ ਜੀ।
ਦੀ ਦੇਣ ਹੈ?
ਮਤਲਬ ਕਿਸੇ ਕੋਲੇ ਸ਼ੂਜ਼ ਹੈ ਨਹੀਂ, ਕਿਸੇ ਕੋਲੇ ਫੁੱਟਲੈਕਸ ਨਹੀਂ, ਸਭ ਮਦਦ ਕਰਦੇ ਜੀ। ਗਰੀਬ ਬੱਚੇ ਦੀ ਬਹੁਤ ਮਦਦ ਕਰਦੇ ਜੀ।
ਤੁਸੀਂ ਖੁਸ਼ ਹੋ ਤਾਂ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਸਾਰਾ ਪਿੰਡ ਹੀ ਖੁਸ਼ ਹੈ।
ਸਾਰਾ ਪਿੰਡ ਹੀ ਖੁਸ਼ ਆ ਜੀ।
ਅੱਛਾ, ਠੀਕ ਹੈ। ਸਰਪੰਚ ਸਾਹਿਬ, ਤੁਸੀਂ ਰੱਤਾ ਟਿੱਬਾ ਦੇ ਨੌਜਵਾਨ ਸਰਪੰਚ ਬਣੇ ਹੋ, ਸਰਪੰਚ ਬਣਿਆ ਨੂੰ ਤੁਹਾਨੂੰ ਤਕਰੀਬਨ ਚਾਰ ਕੁ ਮਹੀਨੇ ਹੋ ਗਏ ਤੇ ਅਸੀਂ ਪਿੰਡ ਦੇ ਵਿੱਚੋਂ ਵੀ ਪਤਾ ਕੀਤਾ ਵੀ ਪਿੰਡ ਵਾਲੇ ਤੁਹਾਡੇ ਤੋਂ ਖੁਸ਼ ਹੈ, ਤੁਹਾਡੇ ਕੰਮਾਂ ਤੋਂ ਖੁਸ਼ ਹੈ, ਤੁਹਾਡੇ ਸੁਭਾਅ ਤੋਂ ਖੁਸ਼ ਹੈ, ਵੀ ਤੁਸੀਂ ਲੋਕਾਂ ਦੇ ਨਾਲ ਤੁਰਦੇ ਹੋ ਜਾਂ ਜੋ ਵੀ ਤੁਸੀਂ ਕੰਮ ਕਰਦੇ ਹੋ ਲੋਕਾਂ ਦੇ, ਵੀ ਤੁਹਾਡੇ ਤੋਂ ਸਾਨੂੰ ਬੜਾ ਲੱਗਿਆ ਵੀ ਸਾਰੇ ਖੁਸ਼ ਨਜ਼ਰ ਆ ਰਹੇ ਆ।
ਤੇ ਤੁਸੀਂ ਕਿਹੜੇ ਕਿਹੜੇ ਕੰਮ ਚਾਰ ਕੁ ਮਹੀਨਿਆਂ ਦੇ ਵਿੱਚ ਜਿਹੜੇ ਕੀਤੇ ਆ, ਉਹ ਸਾਨੂੰ ਦੱਸੋ ਵੀ ਕੀ ਕੰਮ ਤੁਸੀਂ ਕੀਤਾ ਜਿਹਦੇ ਕਰਕੇ ਲੋਕ ਖੁਸ਼ੀ ਪ੍ਰਗਟ ਕਰ ਰਹੇ ਆ।
ਪਹਿਲਾਂ ਤਾਂ ਪੰਜ ਬਾਣੀ ਚ ਤੇ ਵਿਸ਼ਵ ਪੰਜਾਬੀ ਚੈਨਲ ਦਾ ਮੈਂ ਆਪਣੇ ਪਿੰਡ ਨਗਰ ਪਹੁੰਚਣ ਤੇ ਜੀ ਆਇਆਂ ਕਰਦਾ ਤੇ ਧੰਨਵਾਦ ਕਰਦਾ ਵੀ ਤੁਸੀਂ ਆਪਦੇ ਸਮਾਂ ਕੱਢ ਕੇ ਸਾਡੇ ਕੋਲ ਆਏ। ਤੇ ਜਿਵੇਂ ਕਿ ਤੁਸੀਂ ਪੁੱਛਿਆ ਵੀ ਮਗਰਲੇ ਚਾਰ ਮਹੀਨਿਆਂ ਤੋਂ ਤੁਸੀਂ ਕੀ ਕੰਮ, ਸਮਾਂ ਬਹੁਤ ਅਜੇ ਘੱਟ ਹੋਇਆ ਪੰਚਾਇਤ ਬਣੀ ਨੂੰ। ਸਾਡੀ ਸਾਰੀ ਟੀਮ ਵੀ ਬਹੁਤ ਐਕਟਿਵ ਆ, ਬਹੁਤ ਨੇਕ ਇਰਾਦਿਆਂ ਨਾਲ ਅਸੀਂ ਕੰਮ ਕਰ ਰਹੇ। ਸਭ ਤੋਂ ਪਹਿਲਾਂ ਜਿਹੜੇ ਸਾਡੇ ਕੰਮ ਕੀਤੇ ਆ, ਉਹ ਸਾਡੀਆਂ ਜ਼ਰੂਰਤਾਂ ਸੀ, ਕੋਈ ਬੇਸਿਕ ਜ਼ਰੂਰਤਾਂ ਸੀ ਜਿਨ੍ਹਾਂ ਨੂੰ ਬਹੁਤ ਚਿਰ ਤੋਂ ਅੜਕੀਆਂ ਪਈਆਂ ਸੀ ਕਿਸੇ ਕਾਰਨ ਕਰਕੇ। ਪੰਚਾਇਤ ਦਾ ਫਰਜ਼ ਹੁੰਦਾ ਜਿਹੜਾ ਕਰਨਾ ਸੀ, ਉਹੀ ਨਿਭਾਇਆ। ਸਾਡਾ ਇੱਕ ਤਾਂ ਸਭ ਤੋਂ ਮੇਨ ਕੰਮ ਸੀ ਵੀ ਮਗਰਲੇ ਪਿੰਡਾਂ ਤੋਂ ਜਿਹੜਾ ਆਉਂਦਾ ਸੀ ਪਾਣੀ। ਪਾਣੀ ਵੈਸੇ ਤਾਂ ਸਾਨੂੰ ਵੈਸੇ ਕਿੱਲਤ ਆ, ਪਰ ਜਦੋਂ ਸਪੇਅਰ ਪਾਣੀ ਆ ਜਾਂਦਾ ਸੀ, ਓਵਰਫਲੋ ਜਿਹੜਾ ਕਣਕ ਟਾਈਮ ਤੇ ਸ਼ੁਰੂ 'ਚ ਜਦੋਂ ਬਿਜਾਈ ਹੁੰਦੀ ਸੀ, ਆਉਂਦਾ ਸੀ ਉਹ ਮਗਰਲੇ ਅਸੀਂ ਦਸ ਪੰਦਰਾਂ ਸਾਲ ਤੋਂ ਸਾਡਾ ਨਿਕਾਸ ਨਹੀਂ ਹੋਇਆ। ਨਿਕਾਸ ਦਾ ਕੰਮ ਸਾਡਾ ਬਹੁਤ ਜ਼ਰੂਰੀ ਸੀ, ਜਿਹਦੇ ਕਰਕੇ ਜਦੋਂ ਪਾਣੀ ਓਵਰਫਲੋ ਹੁੰਦਾ ਸੀ, ਤਕਰੀਬਨ ਜਾਂ ਤਾਂ ਫਸਲਾਂ ਦਾ ਸਮੇਂ ਤੋਂ ਪਹਿਲਾਂ ਪਾਣੀ ਲੱਗ ਜਾਣਾ, ਨੁਕਸਾਨ ਹੁੰਦਾ ਸੀ। ਉਹਦੇ ਕਰਕੇ ਅਸੀਂ ਤੁਸੀਂ ਦੇਖੋਗੇ ਉਹਦਾ ਨਿਕਾਸ ਕਰਾ ਕੇ ਪਿੰਡ ਦੇ ਸਾਰੇ ਨਗਰ ਨੇ ਸਾਡਾ ਜਿੰਨਾ ਸਾਨੂੰ ਉਮੀਦ ਸੀ ਉਸ ਤੋਂ ਵੱਧ ਸਹਿਯੋਗ ਦਿੱਤਾ, ਉਹਦਾ ਨਿਕਾਸ ਕਰਾਇਆ। ਦੂਸਰੀ ਗੱਲ, ਪੰਚਾਇਤ ਲਈ ਸਭ ਤੋਂ ਮੇਨ ਜੋ ਹੁੰਦਾ ਵੀ ਫੈਸਲੇ ਲੈਣ ਦਾ ਅਧਿਕਾਰ ਜਾਂ ਦਾ ਉਹਦਾ ਵੀ ਜਗ੍ਹਾ, ਉਹ ਸਾਡੇ ਕੋਲ ਪੰਚਾਇਤ ਘਰ ਦੀ ਜਗ੍ਹਾ ਹੈ ਸੀ ਪਰ ਹੈ ਨਹੀਂ ਸੀ ਵੀ ਉਹ ਵਰਤੋਂ ਯੋਗ ਸੀ। ਤੁਸੀਂ ਜਿਵੇਂ ਦੇਖ ਰਹੇ ਜਿੱਥੇ ਆਪਾਂ ਬੈਠੇ ਹਾਂ, ਇਹਨੂੰ ਅਸੀਂ ਤਿਆਰ ਕਰਕੇ ਸਾਰਾ ਵਧੀਆ ਵਾਸ਼ਰੂਮ ਸਾਰਾ ਗਰੀਨਰੀ ਰੋਡ 'ਤੇ ਲਾ ਕੇ, ਸਮਾਂ ਤਾਂ ਸਾਨੂੰ ਜਿਵੇਂ ਤੁਹਾਨੂੰ ਦੱਸਿਆ ਵੀ ਦੋ ਤਿੰਨ ਚਾਰ ਮਹੀਨੇ ਪੰਚਾਇਤ ਵੀ ਦੋ ਕੁ ਮਹੀਨੇ ਤੋਂ ਅਸੀਂ ਆਪਦੇ ਐਕਟਿਵ ਹੋਏ ਇਸ ਕੰਮ ਕਰ ਰਹੇ ਹਾਂ। ਉਸ ਤੋਂ ਇਲਾਵਾ ਸਾਡੇ ਤੋਂ ਜਿਹੜੀਆਂ ਗਲੀਆਂ ਦਾ ਹੀ ਕੰਮ ਉਹ ਕਰ ਰਹੇ ਹਾਂ, ਜਿਹੜੀਆਂ ਵੀ ਕੁਝ ਰਹਿੰਦੇ ਸੀ ਉਹਨਾਂ ਨੂੰ ਬਣਵਾ ਰਹੇ ਹਾਂ। ਜਿਹੜਾ ਇੱਕ ਸਾਡੇ ਕੋਲ ਵਾਟਰ ਵਰਕਸ ਦਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ, ਉਹਦਾ ਅਸੀਂ ਬਹੁਤ ਸਭ ਤੋਂ ਪਹਿਲ ਦੇ ਆਧਾਰ 'ਤੇ ਵੀ ਸਾਡਾ ਸੀ ਉਹਨੂੰ ਵਾਟਰ ਵਰਕਸ ਦੀ ਜ਼ਮੀਨ ਸਾਡੇ ਕੋਲ ਚਾਰ ਕਿੱਲੇ ਜ਼ਮੀਨ ਜੋ ਬੇਕਾਰ ਪਈ ਤੁਸੀਂ ਵੇਖੋਗੇ, ਉਹਨੂੰ ਅਸੀਂ ਉਹਨੂੰ ਕਿਰਾਇਆ ਲਾ ਕੇ ਲੇਜ਼ਰ ਲੈਵਲ ਲਾਇਆ। ਉਹਦੇ ਵਿੱਚ ਅਸੀਂ ਅਮਰੂਦ, ਜਾਮਣ ਤੇ ਬੇਰੀਆਂ ਇੱਕ ਬਾਗ ਤਿਆਰ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਸਾਡੇ ਪਿੰਡ ਦੀਆਂ ਬੇਸਿਕ ਜ਼ਰੂਰਤਾਂ, ਉਹਨਾਂ ਨੂੰ ਸਿਹਤ ਸਹੂਲਤਾਂ ਜਿਵੇਂ ਕਿ ਡਿਸਪੈਂਸਰੀ ਆ, ਡਿਸਪੈਂਸਰੀ ਨੂੰ ਵੀ ਅਸੀਂ ਪੂਰਾ ਜਿਹੜੀ ਨਵੀਂ ਸਾਡੇ ਕੋਲ ਡਿਸਪੈਂਸਰੀ ਜਮ੍ਹਾਂ ਸੀ, ਜਗ੍ਹਾ ਹੈਗੀ ਸੀ, ਉਹ ਸਾਡੇ ਕੋਲ ਕਿਸੇ ਕਮੀਆਂ ਕਰਕੇ ਸਾਡੇ ਤੋਂ ਵਾਂਝੀ ਪਈ ਸੀ ਤੇ ਬਿਲਡਿੰਗ ਸਾਡੇ ਤੋਂ ਮਹਿਕਮੇ ਨੂੰ ਮਿਲ ਕੇ ਅਸੀਂ ਉਹ ਸਾਡੀ ਬਿਲਡਿੰਗ ਵੀ ਪਾਸ ਹੋ ਗਈ ਆ। ਲਗਭਗ ਸ਼ਾਇਦ ਸਾਡਾ ਤਿੰਨ ਚਾਰ ਮਹੀਨੇ ਤੋਂ ਕੰਮ ਚੱਲ ਪਏ, ਜਿਹੜੀ ਕਿ ਸਾਡੀ ਤਿੰਨ ਪਿੰਡਾਂ ਦੀ ਡਿਸਪੈਂਸਰੀ ਆ, ਰੱਤਾ ਟਿੱਬਾ, ਕਰਮਪੱਟੀ ਤੇ ਰਾਣੀ। ਉਹ ਵੀ ਅਸੀਂ ਉਹਨੂੰ ਫਿਰ। ਦੂਸਰੀ ਸਹੂਲਤ ਜਿਹੜੀ ਸਾਨੂੰ ਪੀਣ ਵਾਲੇ ਪਾਣੀ, ਆਰ ਓ ਸਿਸਟਮ ਸਾਡਾ ਮਗਰਲੇ ਸੱਤ ਅੱਠ ਸਾਲ ਤੋਂ ਖਰਾਬ ਆ। ਪਿੰਡ ਦਾ ਜਿਹੜਾ ਪਾਣੀ ਆ ਸਾਡੇ ਪੀਣ ਯੋਗ ਨਹੀਂ ਹੈਗਾ। ਜਿੰਨੇ ਵੀ ਘਰ ਆ ਵੀ ਜਾਂ ਤਾਂ ਬਾਹਰ ਨਲਕੇ ਤੋਂ ਪਾਣੀ ਲੈ ਕੇ ਆਉਂਦੇ ਆ ਜਾਂ ਸਾਡੇ ਤੋਂ ਆਰ ਓ ਤੋਂ ਬਾਹਰਲੇ ਪਿੰਡਾਂ ਤੋਂ ਆ ਕੇ ਪਾਉਂਦੇ ਆ। ਆਹ ਹਫ਼ਤੇ ਦਸ ਦਿਨ ਦੇ ਵਿੱਚ ਅਸੀਂ ਮਹਿਕਮੇ ਨਾਲ ਗੱਲ ਕੀਤੀ ਆ, ਮਹਿਕਮੇ ਨੇ ਵੈਸੇ ਸਾਨੂੰ ਕੁਝ ਰਿਸਪੌਂਸ ਨਹੀਂ ਦਿੱਤਾ ਵੀ ਅਸੀਂ ਪੀਣ ਦੇ ਪਾਣੀ ਦਾ ਤੁਹਾਡਾ ਪ੍ਰਬੰਧ ਚੰਗਾ ਵੀ ਆਰ ਓ ਨੂੰ ਜਾਂ ਅਸੀਂ ਮਹਿਕਮੇ ਵੱਲੋਂ ਕੋਈ ਚੀਜ਼ ਕਰਾਂਗੇ। ਚਲੋ ਅਸੀਂ ਆਪਦੇ ਤੌਰ ਤੇ ਇਹਨੂੰ ਇੱਕ ਹਫ਼ਤੇ ਦੇ ਵਿੱਚ ਜਾਂ ਤਾਂ ਇਹਨੂੰ ਰਿਪੇਅਰ ਕਰਾਂਗੇ ਜਾਂ ਨਵਾਂ ਆਰ ਓ ਦਾ ਪ੍ਰਬੰਧ ਪਿੰਡ ਵਿੱਚ ਕਰਾਂਗੇ। ਬਾਕੀ ਦਾ ਰਹਿ ਗਿਆ ਕੰਮ ਨਸ਼ੇ ਦਾ। ਨਸ਼ੇ ਦੀ ਪ੍ਰਕੋਪ ਤੁਸੀਂ ਵੇਖਦੇ ਹੋ ਵੀ ਸਾਰੇ ਪੰਜਾਬ 'ਚ ਹੀ ਬਹੁਤ ਫੈਲੀ ਹੈ। ਸਾਡੇ ਪਿੰਡ ਦੇ ਵਿੱਚ ਵੀ ਕੁਝ ਪ੍ਰਭਾਵ ਉਹਦਾ, ਜਿਵੇਂ ਕਿ ਆਪਣੇ ਆਸੇ-ਪਾਸੇ ਇਲਾਕੇ 'ਚ ਹੋਵੇ, ਸਾਡੇ ਪਿੰਡ 'ਚ ਵੀ ਪ੍ਰਭਾਵ ਹੈਗਾ, ਪਰ ਆਸੇ-ਪਾਸੇ ਦੇ ਪਿੰਡਾਂ ਨਾਲੋਂ ਕੁਝ ਘੱਟ, ਕੁਝ ਸਾਰੇ ਸੀ ਬਹੁਤ ਐਕਟਿਵ ਹੈ ਇਸ ਨੂੰ ਕੰਮ ਨੂੰ ਲੈ ਕੇ। ਸਾਡੀ ਪੰਚਾਇਤ ਦਾ ਜਾਂ ਸਾਡੇ ਨਗਰ ਦਾ ਕੋਈ ਬੰਦਾ ਉਹਨਾਂ ਨੂੰ ਮਗਰ ਨਹੀਂ ਆਊਗਾ ਵੀ ਜਿਹੜਾ ਵੀ ਕੋਈ ਨਸ਼ੇ ਦੇ ਵਿੱਚ ਜਾਂ ਕੋਈ ਵੇਚਦਾ ਹੋਵੇ ਜਾਂ ਕੋਈ ਉਹਦੇ ਕਿਸੇ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਹੋਵੇ, ਅਸੀਂ ਉਲਟਾ ਉਹਦੇ ਤੇ ਕਾਨੂੰਨੀ ਕਾਰਵਾਈ ਕਰਵਾਵਾਂਗੇ, ਨਾ ਕਿ ਉਹਨੂੰ ਵੀ ਕਿਸੇ ਲੱਗ। ਪਰ ਕੋਈ ਜੇ ਕੋਈ ਨਜਾਇਜ਼ ਕਿਸੇ ਤਰ੍ਹਾਂ ਦਾ ਕੋਈ ਹੋ ਗਿਆ ਤੇ ਉਹਨੂੰ ਰੰਜਿਸ਼ ਕਰਕੇ ਕਿਸੇ ਨੂੰ ਫਸਣ ਵੀ ਨਹੀਂ ਦੇਵਾਂਗੇ। ਕੋਈ ਨਜਾਇਜ਼ ਵੀ ਨਾ ਹੋਵੇ ਤੇ ਜਾਇਜ਼ ਕੋਈ ਵੀ ਜੇ ਕੋਈ ਕਰਦਾ ਤਾਂ ਉਹਨੂੰ ਬਚ ਸਕਦਾ। ਜਿਹੜਾ ਨਿਕਾਸ ਦਾ ਸਾਡਾ ਜਿਹੜਾ ਮੇਨ ਕੰਮ ਸਭ ਤੋਂ ਜ਼ਿਆਦਾ ਪੀਣ ਵਾਲੇ ਪਾਣੀ ਦੇ ਪ੍ਰਬੰਧ ਤੋਂ ਇਲਾਵਾ ਛੱਪੜਾਂ ਦਾ ਸਾਡਾ ਨਿਕਾਸ, ਗਲੀਆਂ ਨਾਲੀਆਂ ਦਾ ਨਿਕਾਸ, ਗਲੀਆਂ ਚੰਗੀਆਂ ਵਧੀਆ ਬਣੀਆਂ ਹੋਈਆਂ ਠੀਕ ਆ, ਸਾਡੇ ਚੱਲਣ ਪੈ ਗਈਆਂ, ਪਰ ਨਿਕਾਸ ਨਹੀਂ ਬਹੁਤ ਸੱਚ ਸੱਜੇ ਢੰਗ ਨਾਲ। ਉਹਦੇ ਤੋਂ ਸਾਡਾ ਵੀ ਹੈਗਾ ਵੀ ਬਹੁਤ ਜ਼ੋਰ ਤਰੀਕੇ ਨਾਲ ਉਹਦਾ ਵਧੀਆ ਨਿਕਾਸ ਕਰਾਇਆ। ਬਾਕੀ ਜਿਹੜੀ ਸਾਡੀ ਟੀਮ ਪੰਚਾਇਤ ਪੂਰੀ ਐਕਟਿਵ ਹੈ ਇਸ ਕੰਮ ਨੂੰ ਲੈ ਕੇ ਪ੍ਰਪੇਅਰ ਆ। ਅਸੀਂ ਸਵੇਰੇ ਅੱਠ ਵਜੇ ਹਰ ਦਿਨ ਨਾਗਾ ਹਰ ਰੋਜ਼ ਅੱਧਾ ਘੰਟਾ ਘੰਟਾ ਇਸ ਕੰਮ ਤੇ ਹੀ ਲਾਉਂਦੇ ਹਾਂ ਵੀ ਅੱਜ ਆਪਾਂ ਕਿਹੜਾ ਕੰਮ ਕਰਨਾ। ਸਾਰੇ ਬੰਦਿਆਂ ਨੇ ਹੀ ਕੰਮ ਵੰਡੇ ਹੋਏ, ਕੋਈ ਸਾਡਾ ਸਰਪੰਚ ਨਹੀਂ ਮੇਨ, ਕੋਈ ਮੈਂਬਰ ਨਹੀਂ, ਸਾਰੇ ਅਸੀਂ ਜਿਵੇਂ ਇੱਕ ਆਪਦੇ ਜਿਵੇਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਸੇ ਤਰੀਕੇ ਨਾਲ ਆਪਦੀ ਡਿਊਟੀ ਹਰ ਰੋਜ਼ ਉਸ ਕੰਮ ਨੂੰ ਕਰਦੇ ਹਾਂ। ਵੀ ਜੋ ਗਲੀਆਂ ਦਾ ਕੰਮ ਆ, ਕੋਈ ਕੋਈ ਸਾਡੇ ਮੈਂਬਰ ਦੇਖਦੇ ਆ, ਜੋ ਅਸੀਂ ਅੱਜ ਸ਼ਮਸ਼ਾਨ ਘਾਟ ਸਫਾਈ ਚੱਲ ਰਹੀ ਉਹਦੇ ਉਹ ਵੇਖ ਰਹੇ ਆ, ਵਾਟਰ ਵਰਕਸ ਕੰਮ ਚੱਲਦਾ ਉਹ ਵੇਖ ਰਹੇ ਆ, ਜਾਂ ਸਾਡਾ ਕੋਈ ਹੋਰ ਵੀ ਕੰਮ ਹੁੰਦਾ ਵੀ ਅੱਡੋ ਅੱਡ ਤਰੀਕਾ ਨਾਲ ਕਿਸੇ ਨੂੰ ਇਹ ਨਹੀਂ ਵੀ ਕਿਸੇ ਤਰ੍ਹਾਂ ਵੀ ਕਮੀ ਹੋਊ, ਸਾਰੇ ਅਸੀਂ ਵੇਖਦੇ ਹਾਂ।
ਮਿੱਡੇ ਪਿੰਡ ਅਹ ਰੱਤੇ ਟਿੱਬੇ ਪਿੰਡ ਦੇ ਵਿੱਚ ਨਹਿਰੀ ਪਾਣੀ ਦੀ ਬਹੁਤ ਘਾਟ ਹੈ, ਤੇ ਕਿਉਂਕਿ ਥੱਲੇ ਦਾ ਪਾਣੀ ਜਿਹੜਾ ਬਹੁਤ ਹੀ ਜ਼ਿਆਦਾ ਮਾੜਾ ਤੇ ਖਾਰਾ ਹੈ।
ਬਹੁਤ। ਹਾਂਜੀ।
ਤੇ ਜਿਹੜਾ ਇਹ ਨਹਿਰੀ ਪਾਣੀ ਹੈ, ਇਹ ਸਿਰਫ ਤੁਸੀਂ ਸ- ਜਿਹੜਾ ਤੁਹਾਡਾ ਰਕਬਾ ਸਾਰਾ ਨਹਿਰੀ ਪਾਣੀ ਤੇ ਮਤਲਬ ਸੰਬੰਧਿਤ ਹੋ, ਤੇ ਹੁਣ ਜਿਹੜੇ ਨਰਮੇ ਨੁਰਮੇ ਤਾਂ ਹੁਣੋਂ ਹਟ ਗਏ, ਤੇ ਨਹਿਰੀ ਪਾਣੀ ਦੀ ਇੱਥੇ ਘਾਟ ਸੁਣਦੇ ਆ, ਉਹਦੀ ਬਾਬਤ ਵੀ ਤੁਸੀਂ ਕੁਝ ਕਰ ਰਹੇ ਹੋ ਵੀ ਜਿਹੜਾ ਨਹਿਰੀ ਪਾਣੀ ਵਧਾਇਆ ਜਾਵੇ ਤੇ ਲੋਕ ਇੱਥੇ ਆਪਦੀਆਂ ਫਸਲਾਂ ਨੂੰ ਪਾਲ ਸਕਣ?
ਹਾਂਜੀ, ਇਹ ਤੁਹਾਡਾ ਕੁਐਸਚਨ ਬਹੁਤ ਵਧੀਆ। ਸਾਡਾ ਸਭ ਤੋਂ ਵੀ ਜਿਹੜਾ ਪਿੰਡ ਸਭ ਤੋਂ ਜ਼ਰੂਰੀ ਹੁੰਦਾ ਜਿਹੜਾ ਪਾਣੀ, ਪਾਣੀ ਨਾਲ ਹੀ ਫਸਲ ਆ, ਜੇ ਫਸਲਾਂ ਹੁੰਦੀਆਂ ਫਿਰ ਹੀ ਡਿਵੈਲਪਮੈਂਟ ਪਿੰਡ ਦਾ। ਸਾਡੇ ਤੁਸੀਂ ਜਿਹੜਾ ਪਿੰਡ ਆ ਟੈਲ ਤੇ ਰਹਿ ਗਿਆ ਲਾਸਟ ਪਿੰਡ ਪਿੰਡ
ਆਪਣੇ ਸੂਬੇ ਤੇ ਲੱਗੀ ਪੋਕਲੈਨ।
ਝੋਨੇ ਟਾਈਮ ਤੇ ਤਾਂ ਇੱਥੇ ਪਾਣੀ ਦੀ ਬਹੁਤ, ਠੀਕ ਹੈ, ਨਰਮੇ ਤੱਕ ਮਤਲਬ ਤੇ ਜਿਹੜਾ ਵਾਟਰ ਲੈਵਲ ਥੱਲੜਾ ਧਰਤੀ ਦਾ ਅਹ ਕੁਝ ਏਰੀਏ 'ਚ ਸਾਡੇ ਸੀ ਪੰਜ ਛੇ ਸੌ, ਜੇ ਕਿਤੇ ਹੈ ਵੀ ਉੱਥੇ ਬਹੁਤ ਚੰਗਾ ਪਾਣੀ, ਸਿਰਫ ਝੋਨੇ ਵਾਲਾ ਇੱਕ ਨੰਬਰ ਪਾਣੀ ਬਹੁਤ ਵਧੀਆ ਨਹੀਂ ਹੈਗਾ।
ਸੂਬੇ ਦੀ ਅੱਗੋਂ ਸਫਾਈ ਕਰਾ ਰਹੇ, ਥੱਲੇ ਸੂਬੇ ਨੂੰ ਚੌੜਾ ਕਰ ਰਹੇ ਅੱਗੋਂ ਟੋਰੇ ਪੈਣੇ। ਲੱਗੀ ਪਈ ਮਸ਼ੀਨ ਪਿੰਡ ਦੇ ਸਹਿਯੋਗ ਨਾਲ।
ਬਸ ਸਿਰਫ ਟਾਈਮ ਪਾਸ ਲਈ ਜਿਹੜਾ ਵੀ ਕੋਈ ਨਰਮਾ ਜਿਵੇਂ ਕਿ ਤੁਸੀਂ ਕਹੇ ਹੋਣ, ਉਹਦੇ ਕਰਕੇ ਝੋਨਾ ਲਾ ਰਹੇ ਮਜਬੂਰੀ। ਪਰ ਕੁਝ ਏਰੀਆ ਸਾਡਾ ਇੱਥੇ ਜਿੱਥੇ ਵੀ ਝੋਨਾ ਲਾ ਵੀ ਨਹੀਂ ਸਕਦੇ, ਪਾਣੀ ਬਹੁਤ ਮਾੜੇ ਹੁੰਦਾ ਨਹੀਂ। ਉਹਦੇ ਲਈ ਅਸੀਂ ਤਾਂ ਸਰਕਾਰ ਕੋਲੋਂ ਇਹ ਅਪਰੋਚ ਕਰ ਰਹੇ ਹਾਂ ਵੀ ਸਾਨੂੰ ਕਿਸੇ ਤਰ੍ਹਾਂ ਦਾ ਕੱਸੀ ਦਾ ਵਧੀਆ ਪ੍ਰਬੰਧ ਕਰਕੇ ਵਧੀਆ ਵੀ ਟਾਇਲ ਤੇ ਚੰਗਾ ਪੂਰਾ ਵਧੀਆ ਟਾਇਲ ਪੂਰੀ ਕਰਕੇ ਪਾਣੀ ਪਹੁੰਚਾਇਆ। ਜਿਵੇਂ ਪਹਿਲਾਂ ਦੱਸਿਆ ਤੁਹਾਨੂੰ, ਸਾਡੇ ਕੋਲੋਂ ਜਦੋਂ ਸਪੇਅਰ ਪਾਣੀ ਹੋ ਜਾਂਦਾ, ਪਿਛਲੇ ਪਿੰਡਾਂ ਕੋਲ ਵੀ ਵਾਫਰ ਹੋ ਜਾਂਦਾ ਪਾਣੀ, ਸਿਰਫ ਜਾਂ ਜਦੋਂ ਬਾਰਿਸ਼ ਟਾਈਮ ਤੇ ਜਦੋਂ ਸਾਨੂੰ ਵੀ ਲੋੜ ਨਹੀਂ ਹੁੰਦੀ ਕਾਫੀ ਬਾਰਿਸ਼ ਉਦੋਂ ਆਉਂਦਾ ਜ਼ਿਆਦਾ, ਜਾਂ ਜਦੋਂ ਕਣਕਾਂ ਬੀਜੀਆਂ ਜਾਂਦੀਆਂ ਵੀ ਉਸ ਟਾਈਮ ਤੇ ਬਾਰਿਸ਼ ਹੋ ਜੇ ਉਦੋਂ ਸਾਨੂੰ ਉਹਦਾ ਨਿਕਾਸ ਸਾਡੇ ਕੋਲ ਹੈ ਨਹੀਂ ਸੀ, ਉਹ ਇਹ ਕੀਤਾ। ਵੈਸੇ ਜਿਹੜਾ ਬੇਸਿਕ ਲਗਾਤਾਰ ਪਾਣੀ ਅਸੀਂ ਸਾਨੂੰ ਕੋਈ ਚੰਗੇ ਤਰੀਕੇ ਨਾਲ ਨਹੀਂ। ਸਾਡੀ ਪੰਚਾਇਤੀ ਜ਼ਮੀਨ ਹੈ, ਜ਼ਿਆਦਾਤਰ ਹਿੱਸਾ ਵੀ ਚੌਵੀ ਕਿੱਲੇ ਤੋਂ ਕੁਝ ਵੱਧ, ਸਮਥਿੰਗ ਚੌਵੀ ਸਾਢੇ ਚੌਵੀ ਕਿੱਲੇ ਦੋ ਹਜ਼ਾਰ ਪੰਦਰਾਂ ਨੂੰ ਸਾਡੇ ਪਿੰਡ ਨੇ ਲੀਜ਼ ਤੇ ਦਿੱਤੀ ਸੀ ਗਊਸ਼ਾਲਾ, ਜੋ ਕਿ ਮੁਕਤਸਰ ਜ਼ਿਲ੍ਹੇ ਦੀ ਇੱਕ ਸਰਕਾਰੀ ਗਊਸ਼ਾਲਾ ਬਣੀ, ਉਹਨੂੰ ਦਿੱਤੀ ਸੀ। ਮਗਰਲੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਸਾਨੂੰ ਉਹਦਾ ਠੇਕਾ ਨਹੀਂ ਮਿਲਿਆ। ਉਹਦੇ ਲਈ ਅਸੀਂ ਮਹਿਕਮੇ ਤੋਂ ਬਹੁਤ ਅਪਰੋਚ ਕੀਤੀ, ਏ ਡੀ ਸੀ ਸਾਹਿਬ ਨੂੰ, ਡੀ ਸੀ ਸਾਹਿਬ ਨੂੰ, ਬੀ ਡੀ ਓ ਸਾਹਿਬ ਵੱਲੋਂ ਚਿੱਠੀਆਂ ਵੀ ਕਢਵਾਈਆਂ, ਉਹਨਾਂ ਨੂੰ ਮਿਲੇ ਵੀ ਆ ਪਰਸਨਲੀ ਜਾ ਕੇ, ਹੁਣ ਵੀ ਅਸੀਂ ਮਿਲ ਕੇ ਆਏ ਹਾਂ, ਤੇ ਕੋਈ ਸਾਨੂੰ ਸਪਸ਼ਟ ਜਾਂ ਵੀ ਨਹੀਂ। ਉਸ ਤੋਂ ਬਾਅਦ ਸਾਨੂੰ ਕੀ ਫਿਰ ਕਦਮ ਚੱਕਣਾ ਪਿਆ, ਸਾਡੇ ਕੋਲ ਜੋ ਨਹੀਂ ਬਚਦਾ ਸੀ ਹੋਰ ਕੋਈ ਇਖਤਿਆਰ। ਮਗਰਲੇ ਪੰਦਰਾਂ ਸਾਲ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ, ਦਸ ਸਾਲ ਅਸੀਂ ਵੇਟ ਕਰ ਰਹੇ ਸੀ।
ਪਿਛਲੇ ਪੰਚਾਇਤਾਂ ਨੇ ਵੀ ਕੀਤੇ ਆਫਰ, ਉਹਨਾਂ ਨੂੰ ਨਹੀਂ ਮਿਲੀ। ਹੁਣ ਅਸੀਂ ਅਖੀਰ ਤੇ ਸਾਡਾ ਜਿਹੜਾ ਤਿਆਰ ਸੀ ਹਾਈ ਕੋਰਟ ਕੇਸ, ਸਾਡਾ ਲਗਭਗ ਪੰਜਾਹ ਕੁ ਲੱਖ ਰੁਪਈਆ ਸਾਡਾ ਉਹਨਾਂ ਨਾਲ ਬੈਲੈਂਸ, ਜਿਹਦੇ ਕਰਕੇ ਜੇ ਸਾਨੂੰ ਡਿਵੈਲਪ ਆਊਗਾ ਤੇ ਫਿਰ ਹੀ ਅਸੀਂ ਪਿੰਡ ਦੇ ਡਿਵੈਲਪਮੈਂਟ ਤੇ ਲਾਵਾਂਗੇ। ਪੰਚਾਇਤ ਕੋਲ ਸਭ ਤੋਂ ਜ਼ਿਆਦਾ ਇਨਕਮ ਦਾ ਸੋਰਸ ਹੁੰਦਾ ਪੰਚਾਇਤੀ ਪੈਲੀ, ਉਹਦਾ ਹੀ ਸਾਨੂੰ ਵੀ ਉਹ ਨਹੀਂ ਮਿਲ ਰਿਹਾ। ਠੀਕ, ਜਿਹੜੀ ਸਾਡੇ ਕੋਲ ਜ਼ਮੀਨ ਹੈਗੀ ਹੈ, ਛੇ ਕੁ ਕਿੱਲੇ ਜ਼ਮੀਨ ਹੈਗੀ ਆ ਵੀ ਜਿਹੜੀ ਅਸੀਂ ਠੇਕੇ ਦੇ, ਉਹਦੇ ਨਾਲ ਹੀ ਪਿੰਡ ਦਾ ਸਾਰਾ ਸਰਕਲ ਚੱਲ ਰਿਹਾ। ਸਰਕਾਰ ਵੱਲੋਂ ਸਪੈਸ਼ਲੀ ਗ੍ਰਾਂਟ ਕੋਈ ਸਾਨੂੰ ਕੋਈ ਕਿਸੇ ਵੀ ਕੰਮ ਲਈ ਪਿੰਡ ਵਿੱਚ ਕੋਈ ਗ੍ਰਾਂਟ, ਇੱਕ ਸਿਰਫ ਜੋ ਪੈਸੇ ਆ ਰਹੇ ਇਕੱਲੇ ਪੰਦਰਵੇਂ ਵਿੱਤ ਕਮਿਸ਼ਨ ਦੇ ਜੋ ਪਰ ਹੈਡ ਦੇ ਹਿਸਾਬ ਨਾਲ ਆ ਰਹੇ, ਉਹ ਹੀ ਸਾਡੇ ਕੋਲ ਆ ਰਹੇ ਆ, ਉਹਦੇ ਨਾਲ ਅਸੀਂ। ਪਹਿਲਾਂ ਤਾਂ ਨੌਜਵਾਨਾਂ ਸਭ ਤੋਂ ਨਸ਼ਿਆਂ ਦਾ ਜਿਹੜਾ ਦੂਰ ਕਰਨਾ ਸਾਡਾ ਬਹੁਤ ਉਪਰਾਲਾ ਕਰ ਰਹੇ ਹਾਂ ਅਸੀਂ ਵੀ ਕਿਸੇ ਵੀ ਤਰ੍ਹਾਂ ਨੂੰ ਇਹਨਾਂ ਐਸ ਉਹ ਤਾਂ ਹੀ ਕਰ ਸਕਦੇ ਹਾਂ ਵੀ ਆਪਣੇ ਤੋਂ ਵਧੀਆ ਗਰਾਊਂਡ, ਖੇਡ ਦਾ ਪ੍ਰਬੰਧ, ਵਧੀਆ ਜਿੰਮ, ਵਧੀਆ ਉਹਨਾਂ ਨੂੰ ਸਹੂਲਤਾਂ ਦੇ ਸਕੀਏ ਤੇ ਜੋ ਕਿ ਉਹਨਾਂ ਨੂੰ ਵੱਖਰੀ ਚੀਜ਼ ਲੱਗੇ ਵੀ ਮੋਬਾਇਲ ਨਾਲੋਂ ਜਾਂ ਨਸ਼ੇ ਨਾਲ ਛੱਡ ਕੇ ਗਰਾਊਂਡ। ਜਿੰਨੇ ਵੀ ਸਾਡੇ ਪਿੰਡ 'ਚ ਦੋ ਗਰਾਊਂਡ ਆ, ਦੋਵਾਂ ਦੇ ਘੇਰੇ ਘੇਰੇ ਅਸੀਂ ਇੱਕ ਦਾ ਤਾਂ ਸਾਡਾ ਜਾਲ ਲੱਗ ਚੁੱਕਾ, ਦੂਜੇ ਦੀ ਸਾਡੀ ਪ੍ਰਪੋਜ਼ਲ ਤਿਆਰ ਆ। ਉਹਨਾਂ ਨੂੰ ਵੀ ਗਰਾਊਂਡ ਲਾ ਕੇ ਇੱਕ 'ਚ ਲਾਈਟਾਂ ਵੀ ਲੱਗੀਆਂ, ਤੁਸੀਂ ਦੇਖੋਗੇ ਜਦੋਂ ਉਹਨਾਂ ਦੇ ਲਾਈਟਾਂ ਖੰਭੇ ਲੱਗ ਚੁੱਕੇ ਆ, ਬਸ ਇਕੱਲੀਆਂ ਲਾਈਟਾਂ ਦੋ ਚਾਰ ਦਿਨ 'ਚ ਲੱਗ ਗਰਾਊਂਡ ਦਾ ਸਾਰਾ ਹਰਾ ਭਰਾ ਡ੍ਰਿਪ ਸਿਸਟਮ ਕੀਤਾ ਹੋਇਆ, ਪਾਣੀ ਦਾ ਗਰੀਨਰੀ ਤੋਂ ਤਾਂ ਠੀਕ ਆ। ਬਾਕੀ ਬਾਕੀ ਸਾਰਾ ਤੁਹਾਨੂੰ ਦੱਸ ਹੀ ਚੁੱਕੇ ਹਾਂ ਜਿਵੇਂ ਪਾਣੀ ਦਾ ਤੋਂ ਕਰਨੇ ਆ। ਇੱਕ ਸਾਡਾ ਸਭ ਤੋਂ ਜ਼ਿਆਦਾ ਜ਼ੋਰ ਆ ਵੀ ਪਿੰਡ 'ਚ ਗਰੀਨਰੀ ਗਰੀਨਰੀ ਤੌਰ ਤੇ ਦਰਖਤ ਇਹਨੂੰ ਲਾਏ ਜਾਣ, ਜੋ ਕਿ ਅਸੀਂ ਆ ਵੀ ਸਟਾਰਟ ਆ, ਸਾਡੀ ਮੁਹਿੰਮ ਸਟਾਰਟ ਆ। ਜਿਵੇਂ ਵੇਖੋਗੇ ਸ਼ਮਸ਼ਾਨ ਘਾਟ, ਵਾਟਰ ਵਰਕਸ ਜਾਂ ਪੰਚਾਇਤ ਘਰ ਜਾਂ ਆਸੇ-ਪਾਸੇ ਦੇ ਪਿੰਡ ਜਿੱਥੇ ਵੀ ਸਾਡੇ ਖਾਲੀ ਜਗ੍ਹਾ ਉੱਥੇ ਅਸੀਂ ਲਾ ਰਹੇ ਹਾਂ। ਸਾਡੀ ਟੀਮ ਵੀ ਮੁੰਡਿਆਂ ਨੂੰ ਜਿਹੜੀ ਸਰਕਾਰ ਕੋਲੋਂ ਵੀ ਅਸੀਂ ਵੈਸੇ ਤਾਂ ਜਿੰਮ ਦੀ ਪ੍ਰਪੋਜ਼ਲ ਲੈ ਕੇ ਗਏ ਹਾਂ ਵੀ ਸਾਨੂੰ ਵਧੀਆ ਜਿੰਮ ਦਿੱਤੀ ਜਾਵੇ, ਜਿਹਦੇ ਕਰਕੇ ਥੋੜ੍ਹਾ ਟਾਈਮ ਮੁੰਡੇ ਗਰਾਊਂਡ ਤੇ ਜਿੰਮ ਨਾਲ ਵਧੀਆ ਟਾਈਮ ਲੱਗਣੇ, ਇਸ ਨਸ਼ਿਆਂ ਵਾਲੇ ਕੁਰੀਤੀ ਤੋਂ ਦੂਰ ਹਟਣ।
ਤੇ ਤੁਹਾਡੇ ਇਲਾਕੇ ਦੇ ਮੰਤਰੀ ਸਾਹਿਬ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਵੀ ਇਲਾਕੇ ਦਾ ਤਾਂ ਐਮਐਲਏ ਮਾਣ ਨਹੀਂ ਹੁੰਦਾ, ਤੁਹਾਡੇ ਤਾਂ ਫਿਰ ਵੀ ਮੰਤਰੀ ਹੈ, ਤੇ ਤੁਹਾਨੂੰ ਉਹ ਕੋਈ ਸਹਾਇਤਾ ਵਗੈਰਾ ਦਿੰਦੇ ਆ?
ਅਸੀਂ ਗਏ ਸੀ, ਮੰਤਰੀ ਸਾਹਿਬ ਨੂੰ ਮਿਲੇ ਹੋਏ ਸੀ, ਸਾਰੀ ਪੰਚਾਇਤ ਮਿਲੀ। ਠੀਕ ਆ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਜਿਹੜੇ ਵੀ ਤੁਹਾਡੇ ਕੰਮ ਹੋਣ ਵਾਲੇ ਆ ਬੇਸਿਕ ਜਾਂ ਸਾਰੇ ਹਲਕੇ ਦੇ, ਮੈਂ ਵੀ ਅਮ, ਕਿਸੇ ਕੈਬਨਿਟ ਮੀਟਿੰਗ 'ਚ ਕਰਕੇ ਬਿਜੀ ਹਾਂ, ਅੱਠ ਦਸ ਦਿਨਾਂ ਬਾਅਦ ਅੱਠ ਦਸ ਦਿਨਾਂ ਬਾਅਦ ਸਾਨੂੰ ਫਿਰ ਬੁਲਾਇਆ ਵੀ ਆ ਕੇ ਤੁਸੀਂ ਸਾਰਾ ਉਹਨਾਂ ਦਾ ਪ੍ਰਪੋਜ਼ਲ ਅਸੀਂ ਕਰਾਵਾਂਗੇ ਤੇ ਉਹ ਅਸੀਂ ਤੁਹਾਨੂੰ ਉਹਦੇ ਦੱਸ ਸਕਦੇ ਹਾਂ ਵੀ ਜੋ ਸਾਡੇ ਨਾਲ ਕੀਤੀ। ਅਜੇ ਤੱਕ ਸਾਨੂੰ ਕੋਈ ਅਹ, ਕੋਈ ਗ੍ਰਾਂਟ ਨਹੀਂ।
ਪਰ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅੱਠ ਦਸ ਦਿਨਾਂ 'ਚ ਮੀਟਿੰਗ ਕਰਦੇ ਆ।
ਲੋਕ ਤੁਹਾਡੇ ਤੋਂ ਖੁਸ਼ ਹੈ ਵੀ ਕਈ ਪਿੰਡਾਂ 'ਚ ਇਹ ਹੁੰਦਾ ਵੀ ਪਾਰਟੀ ਬਾਈ ਦਾ ਸਵਾਲ ਹੁੰਦਾ ਵੀ ਕਹਿੰਦੇ ਵੀ ਇਹਨੇ ਤਾਂ ਮੈਨੂੰ ਵੋਟ ਨਹੀਂ ਪਾਈ, ਮੈਂ ਤਾਂ ਇਹਦੇ ਨਾਲ ਨਹੀਂ ਤੁਰਨਾ, ਇਹਦਾ ਕੰਮ ਨਹੀਂ ਕਰਨਾ। ਤੇ ਇਹ ਹੁਣ ਤੁਸੀਂ ਪਾਰਟੀ ਬਾਈ ਤੋਂ ਨਿਰਲੇਪ ਹੈ ਕਿ ਅਜੇ ਤੱਕ ਵੀ ਬੜਾ ਮੋਟਾ ਇਸ ਤਰ੍ਹਾਂ ਚੱਲਦਾ ਵੀ ਜਿਹੜੀ ਵਿਰੋਧੀ ਪਾਰਟੀਆਂ ਉਹ ਤੁਹਾਡੇ ਕੰਮਾਂ 'ਚ ਅੜਿੱਕੇ ਲਾਉਂਦੀਆਂ ਤੇ ਤੁਸੀਂ ਵੀ ਮਤਲਬ ਉਹਨਾਂ ਦੇ ਅਮ, ਕੰਮ ਨਾ ਕਰਦੇ ਹੋ?
ਹਮ, ਚਲੋ ਮੇਰਾ ਮੰਨਣਾ ਵੀ ਜਿਹੜੀ ਪੰਚਾਇਤ ਹੁੰਦੀ ਉਹਦੀ ਕੋਈ ਪਾਰਟੀ ਨਹੀਂ, ਵੀ ਸਾਡੀ ਸਾਰੀਆਂ ਪਾਰਟੀਆਂ, ਜਿਹੜੀ ਵੀ ਸਰਕਾਰ ਆ ਉਹਦੇ ਕੋਲ ਜਾਂ ਕਿਸੇ ਪਾਰਟੀ ਕੋਲ, ਅਸੀਂ ਆਪਦੇ ਪਿੰਡ ਦੇ ਵਿਕਾਸ ਲਈ ਸਾਰੇ ਕੋਲ ਜਾਵਾਂਗੇ। ਕਿਸੇ ਪਾਰਟੀ ਨਾਲ ਅਸੀਂ ਸੰਬੰਧਿਤ ਨਹੀਂ, ਸਿਰਫ ਇੱਕ ਰੱਤੇ ਟਿੱਬੇ ਦੇ ਲੋਕਾਂ ਨਾਲ ਸੰਬੰਧਿਤ ਆ। ਜਿੱਥੋਂ ਜਿੱਥੋਂ ਸਾਨੂੰ ਕੰਮ ਕਰਨ ਲਈ ਇਸ ਸਰਕਾਰ ਕੋਲ ਜਿਵੇਂ ਜਿਵੇਂ ਵੀ ਜਾਣਾ ਪਿਆ, ਪਿੰਡ ਦੇ ਕੰਮ ਲਈ ਜਾਵਾਂਗੇ।
ਤੁਸੀਂ ਪਿੰਡ ਦੇ ਵਸਨੀਕ ਹੋ, ਪਿੰਡ 'ਚ ਹਮੇਸ਼ਾ ਤੁਸੀਂ ਵਿਚਰਦੇ ਹੋ, ਤੁਸੀਂ ਨਰੇਗਾ ਦੇ ਵੀ ਮੇਟ ਹੋ, ਕਿਉਂਕਿ ਮਤਲਬ ਨਰੇਗਾ ਦਾ ਤੁਸੀਂ ਕੰਮ ਕਰਾਉਂਦੇ ਹੋ। ਤੁਹਾਨੂੰ ਵੀ ਇਸ ਗੱਲ ਦਾ ਪਤਾ ਲੱਗਦਾ ਹੋਣਾ ਵੀ ਨਰੇਗਾ ਦੇ ਜਿੰਨੇ ਮਜ਼ਦੂਰ ਹੈ ਜਾਂ ਪਿੰਡ ਵਾਲੇ ਹੈ, ਉਹ ਇਸ ਪੰਚਾਇਤ ਤੋਂ ਖੁਸ਼ ਹੈ ਜਾਂ ਨਾਰਾਜ਼ ਹੈ, ਜਾਂ ਲੋਕ ਇਹ ਕਹਿੰਦੇ ਆ ਵੀ ਨਹੀਂ ਯਾਰ ਆਪਾਂ ਤਾਂ ਗਲਤ ਕੰਮ ਕਰ ਲਿਆ ਤੇ ਪੰਚ ਕੋਈ ਹੋਰ ਬਣਾਉਣਾ ਚਾਹੀਦਾ ਸੀ, ਕਿ ਸਾਰੇ ਬਹੁਤ ਜ਼ਿਆਦਾ ਖੁਸ਼ ਹੈ ਇਸ ਗੱਲ ਤੋਂ?
ਨਹੀਂ ਜੀ, ਸਾਰਾ ਪਿੰਡ ਵਾਸੀ, ਸਾਰੀ ਪੰਚਾਇਤ ਤੋਂ ਖੁਸ਼ ਆ। ਬਹੁਤ ਵਧੀਆ ਕੰਮ ਹੋ ਰਿਹਾ ਜੀ। ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਿਕਾਇਤ ਨਹੀਂ ਆ ਰਹੀ। ਨਰੇਗਾ ਦਾ ਕੰਮ ਵੀ ਬਹੁਤ ਵਧੀਆ ਚੱਲ ਰਿਹਾ ਜੀ। ਸਰਪੰਚ ਸਾਹਿਬ ਬਹੁਤ ਵਧੀਆ ਸਾਡੇ ਅੱਗੇ ਲਾ ਕੇ ਤੁਰਦੇ, ਸਾਰੇ ਮੈਂਬਰ, ਸਾਰੀ ਪੰਚਾਇਤ ਇਕੱਠੇ ਕੰਮ ਕਰ ਰਹੇ ਆ ਜੀ। ਕਿਸੇ ਕਿਸਮ ਦੀ ਕੋਈ ਸ਼ਿਕਾਇਤ ਨਹੀਂ ਆ ਰਹੀ।
ਜਦੋਂ ਇਹਨਾਂ ਨੂੰ ਕਿਤੇ ਆਵਾਜ਼ ਮਾਰਦੇ ਹੋ, ਚਾਹੇ ਅੱਧੀ ਰਾਤ ਦਾ ਵੇਲਾ ਹੋਵੇ, ਤੁਰਦਿਆਂ ਨਾਲ ਕਿ ਕੋਈ ਬਹਾਨਾ ਮਾਰ ਦਿੰਦੇ ਆ?
ਨਹੀਂ ਜੀ ਨਹੀਂ, ਚੌਵੀ ਘੰਟੇ ਹਾਜ਼ਰ ਆ ਜੀ। ਜਦੋਂ ਫੋਨ ਕਰੋ ਉਸੇ ਟਾਈਮ ਸਰਪੰਚ ਸਾਹਿਬ ਹਾਜ਼ਰ ਆ ਜੀ। ਕੋਈ ਦਿੱਕਤ ਨਹੀਂ ਆ ਰਹੀ ਜੀ।
ਅੱਛਾ।
ਕਿਸੇ ਟਾਈਮ ਵੀ ਕਿਸੇ ਨੂੰ ਵੀ ਲੋੜ ਪੈਂਦੀ ਆ, ਪਿੰਡ ਦਾ ਕੋਈ ਵੀ ਸੱਜਣ ਜਦੋਂ ਮਰਜ਼ੀ ਆਵੇ, ਜਿਹਨੂੰ ਲੋੜ ਆ ਹਰ ਟਾਈਮ ਹਾਜ਼ਰ ਆ ਜੀ।
ਕੋਈ ਗਰੀਬ ਹੋਵੇ ਚਾਹੇ ਅਮੀਰ ਹੋਵੇ, ਕੋਈ ਫਰਕ ਨਹੀਂ?
ਹਾਂਜੀ, ਕੋਈ ਵੀ ਆਵੇ, ਕੋਈ ਚੱਕਰ ਨਹੀਂ ਜੀ ਉਸ ਕੋਈ ਪਾਰਟੀ ਦਾ ਹੋਵੇ ਜੀ, ਪਾਰਟੀ ਪੰਚਾਇਤ ਨਾਲ ਤਾਂ ਕਿਸੇ ਪਾਰਟੀ ਦਾ ਕੋਈ ਸੰਬੰਧ ਨਹੀਂ ਜੀ।
ਕੋਈ ਕਿਸੇ ਪਾਰਟੀ ਦਾ ਹੋਵੇ? ਹੂੰ।
ਪੰਚਾਇਤ ਸਭ ਦੀ ਸਾਂਝੀ ਆ ਜੀ।
ਹੂੰ। ਠੀਕ ਹੈ। ਇਹ ਜਿਹੜਾ ਖੇਡ ਮੈਦਾਨ ਬਣਾਇਆ ਬਹੁਤ ਹੀ ਸੋਹਣਾ ਸਾਨੂੰ ਲੱਗਿਆ ਖੇਡ ਮੈਦਾਨ ਇਹ, ਤੇ ਇਹਦੇ ਤੇ ਮਤਲਬ ਤੁਹਾਡਾ ਕਿੰਨਾ ਖਰਚਾ ਆ ਗਿਆ ਤੇ ਕਦੋਂ ਕੇ ਬਣਾਇਆ ਹੈ? ਤੇ ਤੁਸੀਂ ਆਪਦੀ ਸਰਪੰਚੀ 'ਚ ਇਹ ਸਾਰਾ ਜਿਹੜਾ ਸਫਾਈ ਸਫੂਈ ਕਰਵਾਈ ਹੈ?
ਇਹ ਜਿਹੜਾ ਖੇਡ ਮੈਦਾਨ ਜਿਹੜਾ ਬਣਿਆ ਹੋਇਆ, ਇਹ ਸਾਡਾ ਪਹਿਲੇ ਦਾ ਖੇਡ ਮੈਦਾਨ ਬਣਿਆ ਹੋਇਆ ਸੀ ਤੇ ਕੁਝ ਜਿਹੜਾ ਜਾਲ ਲੱਗਾ ਹੋਇਆ ਸੀ ਪਹਿਲਾਂ, ਆਹ ਲਾਈਟਾਂ ਦਾ ਪ੍ਰਬੰਧ ਅਸੀਂ ਕਰਵਾਇਆ ਹੋਇਆ ਹੁਣ ਵੀ ਅਹ ਠੀਕ ਆ।
ਹੂੰ।
ਅੰਡਰ ਪੰਜਾਹ ਦਾ ਜਿਹੜਾ ਹੈਗਾ ਵੀ ਬੱਚੇ ਅਸੀਂ ਆਉਂਦੇ ਆ ਵੀ ਪਿਛ- ਦੋ ਗਰਾਊਂਡ ਆ ਸਾਡੇ ਪਿੰਡ ਵੀ ਅੰਡਰ ਪੰਜਾਹ ਦੇ ਛੋਟੇ ਬੱਚੇ ਆ ਉਹ ਇੱਥੇ ਖੇਡਣ, ਦੂਜਾ ਗਰਾਊਂਡ ਇਸੇ ਤਰ੍ਹਾਂ ਹੀ ਗ੍ਰੀਨਰੀ, ਘਾਹ, ਡ੍ਰਿਪ ਸਿਸਟਮ ਉਹਦਾ ਬਾਹਰ ਲੱਗਿਆ ਆ, ਜਾਲ ਲੱਗਣਾ, ਜੋ ਸਾਡੀ ਪ੍ਰਪੋਜ਼ਲ ਤਿਆਰ ਆ, ਉਹਦੀ ਸਾਰਾ ਪਾਸ ਆ ਫੰਡ, ਉਹਦੇ ਲਈ ਅਸੀਂ ਉਹਨੂੰ ਤਿਆਰ ਕਰਨੇ ਆ।
ਅੱਛਾ, ਇਹ ਤੁਸੀਂ ਕਰਵਾਇਆ। ਹੂੰ।
ਵੀ ਇਹ ਇੱਕ ਤਾਂ ਸਾਡੇ ਨਾਲ ਸਕੂਲ ਆ, ਸਕੂਲ ਦੇ ਬੱਚਿਆਂ ਲਈ ਖੇਡਣ ਲਈ ਇਹ ਗਰਾਊਂਡ ਹੋ ਜੂ।
ਹੂੰ।
ਸਕੂਲ ਟਾਈਮ ਤੋਂ ਬਾਅਦ ਪਿੰਡ ਦੇ ਛੋਟੇ ਬੱਚਿਆਂ ਨੇ ਖੇਡਣ ਲਈ ਇਹ ਗਰਾਊਂਡ ਅਸੀਂ ਵਰਤ ਰਹੇ ਹਾਂ। ਇਹਦੇ ਨਾਲ ਹੀ ਵਾਲਾ ਜਿਹਨੂੰ ਅਸੀਂ ਉਹਨੂੰ ਸ਼ੈੱਡ ਦਾ ਰੂਪ ਦੇ ਕੇ ਉਹਨੂੰ ਪੈਲਸ ਦਾ ਬਣਾਉਣਾ ਚਾਹੁੰਦੇ ਹਾਂ।
ਠੀਕ ਹੈ।
ਉਸ ਤੋਂ ਨਾਲ ਹੀ ਜੇ ਇਹਦੇ ਗਰਾਊਂਡ ਦੇ ਨਾਲ ਹੀ ਜਿਮ ਦਾ ਪ੍ਰਬੰਧ ਕਰ ਰਹੇ ਹਾਂ ਵੀ ਜੋ ਕਿ ਤੁਸੀਂ ਵੇਖੋਗੇ ਥੋੜਾ ਟਾਈਮ ਲੱਗੂ ਸਾਨੂੰ, ਸਾਲ ਅਗਲੇ ਸਾਲ ਜਦੋਂ ਤੁਸੀਂ ਆਓਗੇ ਇਹ ਸਾਰੇ ਚੀਜ਼ ਸਾਡੇ ਤਿਆਰ ਹੋਣੀ ਆ।
ਠੀਕ ਹੈ ਜੀ।